ਪਾਪਾ ਜੀ।
ਹਾਂ ਪੁੱਤ।
ਆਪਣੀ ਜਿਹੜੀ ਉਧਰਲੇ ਕਿੱਲੇ ਤੇ ਮੱਝ ਬੰਨੀ ਹੁੰਦੀ ਸੀ, ਉਹ ਕਿੱਧਰ ਗਈ?
ਉਹ ਤੋਕੜ ਜੀ ਮੱਝ ਸੀ, ਉਹ ਤਾਂ ਪੁੱਤ ਵੇਚਤੀ ਤੇ ਸਵੇਰੇ ਸੱਜਰ ਝੋਟੀ ਲੈ ਕੇ ਆਵਾਂਗੇ।
ਆਪਣੇ ਕੋਲ ਇੰਨੇ ਹੈਗੇ ਤਾਂ ਹੈ ਪਸ਼ੂ, ਆਪਾਂ ਕੀ ਕਰਨੀ ਆ ਮੱਝ ਤੋਂ?
ਇੰਨੇ ਕਿੰਨੇ ਕਿ ਸੱਜਰ ਝੋਟੀ ਤੇ ਲੈ ਕੇ ਆਵਾਂਗੇ ਇੱਕ।
ਤੇ ਫਿਰ ਮੈਨੂੰ ਵੀ ਨਾਲ ਲੈ ਚੱਲਿਓ।
ਤੂੰ ਪੁੱਤ ਕੀ ਨਾਲ ਕਰੇਂਗਾ, ਤੂੰ ਪੜ੍ਹ ਲੈ।
ਚਲੋ ਫਿਰ ਠੀਕ ਆ, ਮੈਂ ਪੜ੍ਹ ਲੈਂਦਾ।
ਤੂੰ ਪੜ੍ਹ ਕੇ ਨੌਕਰੀ ਲੱਗ ਜਾ, ਨਹੀਂ ਮੇਰੇ ਵਾਂਗੂ ਪਸ਼ੂ ਸਾਂਭਣੇ ਪੈਣਗੇ ਤੇ ਖੇਤੀ ਕਰਨੀ ਪਊਗੀ।
ਲੈ ਵੀ।
ਹੋਰ ਦੀਪ, ਕੀ ਹਾਲ ਆ?
ਵਧੀਆ। ਠੰਡੀ ਬੜੀ ਹੈ ਯਾਰ।
ਠੰਡ ਤਾਂ ਹੁਣ ਹੋਣੀ ਆ, ਦੇਣਾ ਠੰਡ ਦੇ। ਉਹਨਾਂ ਪਈ ਕਦੋਂ ਪਊਗੀ?
ਹੈ?
ਉਹਨਾਂ ਪਈ ਮੈਂ ਕਿਹਾ ਕਦੋਂ ਪਊ ਦੇਣਾ ਠੰਡ ਦੇ?
ਇੱਕ ਤਾਂ ਤੇ ਝੋਟੀ ਵੇਚਣੀ ਹੈ ਯਾਰ, ਜੇ ਕੋਈ ਹੋਵੇ ਤਾਂ ਦੱਸੀ ਜਗਾ।
ਕਿਉਂ, ਵੇਚਣੀ ਕਦੋਂ ਆ?
ਯਾਰ 4 ਰੁਪਏ ਆ ਜਾਣਗੇ।
ਉਹ ਜਿੱਥੇ ਚਾਰ ਸਾਂਭੀ ਜਾਂਦੇ, ਇੱਕ ਹੋਰ ਸਾਂਭਣੀ ਯਾਰ।
ਉਹ ਤੇਰੀ ਚੱਕ ਤੇ ਆ ਕੇ ਭਰਾਵਾ, ਠੰਡ ਦੇ ਮੌਸਮ ਹੈ, ਮੁੜ ਕੇ ਲੋਟ ਨਹੀਂ ਆਉਂਦੀਆਂ ਯਾਰ। ਉਹਨੇ ਕੀ ਰੱਖੂਗਾ ਜਿੰਨੇ ਕੁ ਸਾਂਭਦੀਆਂ, ਹੁਣ ਚਾਰ ਵਧੀਆ ਸਮੀ ਜਾਂਦੀਆਂ।
ਚੱਲ ਦੇਖ ਲੈ, ਮੈਂ ਤਾਂ ਪੁੱਛ ਲੂੰ।
ਪਹਿਲੇ ਸੂਏ ਸੂਗੀ, ਦੱਸ ਦੀ ਜਗ੍ਹਾ ਜੇ ਕਿਸੇ ਨੂੰ ਚਾਹੀਦੀ।
ਨਾ ਨਾ ਨਾ, ਕੋਈ ਨਾ, ਦੱਸ ਦੂੰ।
ਅੱਜ ਸਵੇਰ ਚ ਹੀ ਸੂਣ ਵਾਲੀ ਆ।
ਚੰਗਾ, ਬਹਿ ਜਾ।
ਬਸ ਯਾਰ, ਆਹ ਪਾਣੀ ਪੂਣੀ ਪਿਉਣੇ ਆ ਜਾ ਕੇ, ਇੱਕ ਲਾਈਟ ਹੈ ਨਹੀਂ ਯਾਰ, ਜਾ ਕੇ ਜਨਰੇਟਰ ਦਾ ਹੈਂਡਲ ਮਾਰੂੰ।
ਹੋਰ ਜਰਨੈਲੇ, ਕੀ ਹਾਲ ਆ?
ਵਧੀਆ ਗੱਲ ਆ।
ਦੁੱਧ ਜਾ ਵਾਲੀ ਘਟਾ ਗਿਆ ਓਏ, ਕਿ ਖੋਆ ਕੱਢਣ ਲੱਗ ਗਿਆ?
ਉਹ ਤਾਂ ਕੱਲ ਤੋਕੜ ਜੀ ਮੱਝ ਵੇਚਤੀ।
ਅੱਛਾ।
ਤੇ ਹੁਣ ਗਾਂ ਲੱਗੇ ਕਿ ਮੱਝ ਲੱਗੇ?
ਮੱਝ ਲੈ ਲੈ ਯਾਰ, ਗਾਂ ਦਾ ਕੀ ਫਾਇਦਾ, ਨਾਲੇ ਰੇਟ ਵਧ ਗਿਆ ਪੈਂਦਾ।
ਤੇ ਕੋਈ ਵਧ ਗਿਆ ਜੀ, ਹੈ ਨਹੀਂ ਕਿਸੇ ਕੋਲੇ ਸੱਜਰ ਮੱਝ?
ਮੱਝ ਯਾਰ ਮੈਨੂੰ ਪਤਾ ਨਹੀਂ ਤੇਰੇ ਅੱਗੇ ਕਿਹੜਾ ਕਿਹੜਾ ਕਹਿ ਕੇ ਗਿਆ ਸੀ ਯਾਰ। ਚੱਲ ਮੇਰੇ ਯਾਦ ਆ ਗਿਆ, ਤੈਨੂੰ ਮੈਂ ਫੋਨ ਤੇ ਦੱਸ ਦੂੰ।
ਠੀਕ ਹੈ।
ਜਾਂ ਐ ਕਰ, ਆ ਜੱਗੇ ਦਲਾਲ ਨੂੰ ਪੁੱਛ ਲੈ।
ਚਲੋ ਉਹਦੇ ਕੋਲ ਵਗ ਜਾਊਂ ਅੱਜ ਦੁਪਹਿਰੇ ਜਾ ਕੇ ਆਉਂਗਾ।
ਹਾਂ, ਜਾਂ ਤਾਂ ਇਹਦੀ ਨਿਗਾਹ 'ਚ ਹੋਊ, ਜਾਂ ਤੈਨੂੰ ਭਾਲ ਕੇ ਦੇ ਦੂ। ਉਹ ਤਾਂ ਇਹਦਾ ਤਾਂ ਕੰਮ ਹੀ ਇਹ ਆ।
ਚਲ ਕੋਈ ਨਹੀਂ, ਫਿਰ ਜੱਗੇ ਕੋਲ ਜਾਣਾ ਮੈਂ ਦੁਪਹਿਰੇ ਜੀ ਅੱਜ।
ਹਾਂ, ਲੈ।
ਆ ਜਾ ਆ ਜਾ।
ਬੋਲਾ ਹੀ ਹੋਇਆ ਫਿਰਦਾ 15।
ਉਹ ਹੁਣ ਆ ਗਿਆ ਜਦੋਂ ਗਾਹੀ ਆ ਜਾ।
ਕੀ ਕਰੀ ਜਾਂਦਾ?
ਨੀਰਾ ਭਾਈ ਆ ਮੈਂ ਯਾਰ ਦੁਪਹਿਰ ਵਾਲਾ।
ਤੇਰੇ ਕੋਲ ਮੱਝ ਸੀ?
ਮੱਝ ਯਾਰ ਜਿਹੜੀ ਸੱਜਰ ਸੀ ਉਹ ਤਾਂ ਮੈਂ ਵੇਚਤੀ।
ਅੱਛਾ।
ਹਾਂ, ਅੱਜ ਹੀ ਵਿਕੀ ਐ। ਤੇ ਉਹ ਝੋਟੀ ਖੜੀ ਐ ਜਿਹੜੀ ਤਾਂ 20 ਕੁ ਦਿਨ ਰਹਿ ਗਏ ਸੂਣ ਚ।
ਚੱਲ ਆ ਜਾ ਫਿਰ, ਦਿਖਾ ਯਾਰ ਤੋਰ ਕੇ।
ਦਿਖਾ।
ਤੋਰ ਕੇ ਤੂੰ ਚੌਥੀ ਵਾਰ ਆ ਗਿਆ ਇਹਦੇ ਤੇ, ਕਿੰਨੇ ਵਾਰੀ ਤਾਂ ਦਿਖਾ ਦੀ ਤੂੰ ਯਾਰ। ਤੋਰ ਕੇ ਭਾਵੇਂ ਝਾਂਜਰਾ ਲਈ ਫਿਰਦਾ ਤੂੰ ਦੱਸ।
ਉਹ ਤੋੜ ਕੇ ਦਿਖਾ।
ਉਹ ਤੋਰ ਕੇ ਇੱਥੇ ਹੀ ਬੰਨਦਾ, ਅੰਦਰੋਂ ਲਿਆਉਣਾ, ਬਾਹਰ ਬੰਨਤੀ, ਬਾਹਰ ਇੱਥੇ ਬੰਨਤੀ, ਖਲੌੜੀਆਂ ਤੇ ਤੁਰਦੀ ਆ ਹੁਣ ਜੇ ਤੁਰ ਕੇ ਆਉਂਦੀ ਇੱਥੋਂ ਤੱਕ।
ਉਹ ਸਾਨੂੰ ਤਾਂ ਦਿਖਾ ਦੇ ਫਿਰ, ਦੇਖੀ ਦੇਣੇ।
ਉਹ ਦਿਖਾ ਦੇ, ਸਾਰੇ ਪਸ਼ੂ ਖੜੇ ਹੋਣਗੇ ਯਾਰ, ਡਿਸਟਰਬ ਹੁੰਦੇ ਆ। ਤੂੰ ਗੇੜੇ ਨਾਲ ਜਦੋਂ ਪਹਿਲਾਂ ਤਾਂ ਇਹ ਦੇਖ, ਤੂੰ ਜਿੰਨਾ ਵੀ ਲੈ ਕੇ ਆਉਣਾ, ਤੂੰ ਬੰਦਾ ਇਹੋ ਜਿਹਾ ਲੈ ਕੇ ਆਉਣਾ, ਲਾਉਣਾ 60,000 ਆ, ਤੂੰ ਲਿਆ ਕੇ 2 ਲੱਖ ਵਾਲੀ ਕੋਲੇ ਖਲਿਆਰ ਦਿੰਦਾ।
ਉਹ ਯਾਰ ਅਗਲੇ ਨੇ ਫਿਰ ਪੈਸੇ ਲਾਉਣੇ ਹੁੰਦੇ, ਤੂੰ ਤੋੜ ਕੇ ਦਿਖਾ ਦੇ। ਆ ਜਾ, ਅੱਛੇ ਲੱਗੀ ਜਾਂਦੇ।
ਤੋਰ ਕੇ ਆਉਣਾ, ਸਾਰੇ ਪਸ਼ੂ ਖੜੇ ਹੋ ਜਾਣਗੇ।
ਹਿੰਦੀ ਬੰਦਾ ਯਾਰ ਤੂੰ।
ਉਹ ਹਿੰਦੀ ਨਹੀਂ ਯਾਰ, ਪਸ਼ੂਆਂ ਨੇ 2 ਘੰਟੇ ਆਹੀ ਆਰਾਮ ਕਰਨਾ ਹੁੰਦਾ, ਇਹੀ ਤੂੰ ਆ ਜਾਂਦਾ।
ਗੇੜਾ ਦਵਾ ਦੇ।
ਬਾਈ ਪੈਸੇ ਲਾਉਣੇ ਆ ਤੂੰ?
ਲਾਵਾਂਗੇ ਲਾਵਾਂਗੇ।
ਪੈਸੇ ਲਾਵਾਂਗੇ, ਤੂੰ ਕਿਹੜਾ ਤੋਰਤਾ ਸੀ?
ਲਾਉਣਾ 60 ਹੁੰਦਾ ਪਤੰਦਰਾ ਲੈ ਕੇ।
ਮੂੰਹ ਵਰਗੀ ਝੋਟੀ ਐ।
ਝੋਟੀ ਬਹੁਤ ਸੀਲ ਹੈ, M29 ਦੀ ਹੈ, ਜਮਾ ਬਰੀਕ ਝੋਟੀ ਹੈ,
ਨਹੀਂ ਬਾਈ, ਤੇਰਾ ਤੇਰਾ ਮਾਲ ਮੂਲ ਅਸੀਂ ਤੈਨੂੰ ਤੇਰੇ ਨੈਂਦੇ ਨਹੀਂ ਅਸੀਂ। ਨਹੀਂ ਨਹੀਂ, ਠੀਕ ਆ ਠੀਕ ਆ, ਤੂੰ ਫਿਰ ਵਧੀਆ ਬੰਨ ਕੇ ਉਰਾਂ ਫਿਰ। ਕਿਵੇਂ, ਠੀਕ ਆ?
ਠੰਡੀ ਸੀਲ ਹੈ, ਜਮਾ ਪੂਰੀ ਵਧੀਆ ਝੋਟੀ ਹੈ, M29 ਦੀ ਝੋਟੀ ਹੈ।
ਮੰਗਦਾ ਮੰਗਦਾ ਕੀ ਉਹ ਤਾਂ ਪੁੱਛ।
ਅਗਲੇ ਸਾਲ ਨੂੰ ਇਹੀ 5 ਲੱਖ ਦੀ ਬਣ ਜੂ।
ਕੀ ਮੰਗਦਾ ਬਾਈ ਦਾ?
ਕੀ ਰੇਟ ਰੂਟਾ ਹੁਣ ਦੱਸ ਤੂੰ ਮਗਰ।
ਰੇਟ ਤਾਂ ਬਈ ਇਹਦਾ 2 ਲੱਖ ਰੁਪਈਆ।
ਸੂਣ ਵਾਲੀ ਐ?
ਸੂਣ ਵਾਲੀ ਹੈ, 20 ਦਿਨ ਰਹਿ ਗਏ ਸੂਣ ਚ, ਹਜੇ ਲਾਹੂਗੀ ਹੌਲੀ ਹੌਲੀ, ਮੌਕੇ ਤੇ ਲਾਉਂਦੀਆਂ ਇਹ।
ਚੱਲ ਕੋਈ ਨਹੀਂ, ਦੱਸ ਦੇ ਉਰਾਂ ਚੱਲ ਤੂੰ।
ਪੂਰੇ ਹੋ ਮਾੜਾ ਜਿਹਾ। ਤੇ ਤੂੰ ਸੂਣ ਵਾਲੀ ਤਾਂ ਕਹਿੰਦਾ ਸੀ 1.5 ਲੱਖ ਦੀ ਐ, ਇਹ ਬਿਨਾਂ ਸੂਣ ਵਾਲੀ 2 ਲੱਖ ਮੰਗੀ ਜਾਂਦਾ।
ਉਹ M29 ਦੀ ਐ, ਤੂੰ ਦੱਸ ਕੀ ਲਾਉਣਾ ਯਾਰ?
ਉਹ ਯਾਰ ਮੈਂ ਤਾਂ ਸੂਈ ਹੋਈ ਲਊਂਗਾ ਐਵੇਂ।
ਐਵੇਂ ਪੁੱਛਾਂ ਮਰੋੜੀ ਜਾਂਦਾ ਯਾਰ ਤੂੰ ਫਿਰ।
ਐਵੇਂ ਕਿਉਂ ਮਰੋੜੀ ਜਾਂਦਾ ਤੂੰ? ਸੂਣ ਵਾਲੀ ਦੇ ਲੈ ਕੇ ਆਇਆ ਸੀ ਮੈਨੂੰ।
ਤੇ ਹੋਰ ਪਹਿਲਾਂ ਤੂੰ ਗਾਂ ਦਿਖਾਈ, ਤੇਰੇ ਗਾਂ ਨੇ ਪਸੰਦ ਆਈ।
ਉਹ ਗਾਂ ਹੈ ਹੀ ਨਹੀਂ ਸੀ, ਉਹ ਗਾਂ ਤਾਂ ਲੈਣੀ ਨਹੀਂ ਜਦੋਂ ਲੈਣੀ ਤਾਂ ਮੱਝ ਐ।
ਉਹ ਬਾਈ ਦੇ ਪਸੰਦ ਨਹੀਂ ਯਾਰ।